ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਪਿੰਡਾਂ ਦੀ ਨੁਹਾਰ ਬਦਲਨ ਅਤੇ ਵਿਕਾਸ ਦੀ ਲਹਿਰ ਚਲਾਉਂਦਿਆਂ ਲਗਾਤਾਰ ਵਿਕਾਸ ਕਾਰਜਾਂ ਲਈ ਵੱਖ-ਵੱਖ ਪੰਚਾਇਤਾਂ ਨੂੰ ਖੁੱਲੇ ਫੰਡ ਦਿੱਤੇ ਜਾ ਰਹੇ ਹਨ ਤਾਂ ਜੋ ਪਿੰਡਾਂ ਵਿੱਚ ਵਿਕਾਸ ਦੀ ਹਨੇਰੀ ਲਿਾਈ ਜਾ ਸਕੇ ਇਹ ਪ੍ਰਗਟਾਵਾ ਅਝਲਕਾ ਪੂਆ ਦੇ ਵੱਖ-ਵੱਖ ਪਿੰਡਾਂ ਵਿੱਚ ਵਿਕਾਸ ਕਾਰਜਾਂ ਦੇ ਚੱਕ ਵੰਦੇ ਹੋਏ ਕੈਬਨਿਟ ਮੰਤਰੀ ਪੰਜਾਬ ਲਾਲਚੰਨ ਕਟਾਰੂ ਚੱਕ ਨੇ ਕਿਹਾ ਇਸ ਮੌਕੇ ਪੱਤਰਕਾਰਾਂ ਨਾਲ ਜਾਣਕਾਰੀ ਸਾਂਝੀ ਕਰਦਿਆਂ ਉਨ੍ਹਾਂ ਦੱਸਿਆ ਕਿ ਹਲਕਾ ਪੁਆ ਦੇ 34 ਦੇ ਕਰੀਬ ਪੰਚਾਇਤਾਂ ਨੂੰ 1 ਕਰੋੜ 35 ਲੱਖ ਰੁਪਏ ਦੀਆਂ ਗਰੰਟਾ ਮਿਲੀਆਂ ਗਈਆਂ ਹਨ ਤਾਂ ਜੋ ਪਿੰਡਾਂ 'ਚ ਵਿਕਾਸ ਕਾਰਜਾਂ ਵਿੱਚ ਤੇਜ਼ੀ ਲਿਆਂਦੀ ਜਾ ਸਕੇ। ਉਨ੍ਹਾਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲਗਾਤਾਰ ਪਿੰਡਾਂ ਵਿੱਚ ਵਿਕਾਸ ਕਾਰਜਾਂ ਨੂੰ ਲੈ ਕੇ ਕਾਫੀ ਫੰਡ ਪੰਚਾਇਤਾਂ ਵਿੱਚ ਦਿੱਤੇ ਜਾ ਰਹੇ ਹਨ। ਇਸ ਮੌਕੇ ਮਾਜੂਸ ਮੁ ਪਿੰਡਾਂ ਦੇ ਸਰਪੰਚਾਂ ਨੇ ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਪੰਜਾਬ ਲਾਲਜਨ ਕਟਾਰੂ ਚੱਕ ਦਾ ਅਤੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਧੰਨਵਾਦ ਕੀਤਾ ਵਨ ਆਫ ਦਾ ਪ੍ਰੀਮੀਅਮ ਐਂਡ ਪ੍ਰੈਸਟੀਜੀਅਸ ਪ੍ਰੋਫੈਸ਼ਨਲ ਇੰਸਟੀਟਿਊਟਸ ਪ੍ਰੋਵਾਈਡਿੰਗ ਅ ਵਾਈਡ ਰੇਂਜ ਆਫ ਪ੍ਰੋਫੈਸ਼ਨਲ ਕੋਰਸਸ ਵਿਦ 100% ਪਲੇਸਮੈਂਟ ਅਸਿਸਟੈਂਸ ਵੀ ਆਰ 3 ਸਾਈ ਗਰੁੱਪ ਆਫ ਇੰਸਟੀਟਿਊਟਸ ਬਿਲਕੁਲ ਇੱਕ ਵਾਰ ਫਿਰ ਮੈਂ ਅੱਜ ਆਪਣੇ ਪਿਆਰੇ ਲੋਕਾਂ ਚ ਆਇਆ ਔਰ ਮੇਰੀ ਵਿਧਾਨ ਸਭਾ ਦੇ ਅੰਦਰ ਲਗਾਤਾਰ ਮਾਨ ਸਰਕਾਰ ਵੱਲੋਂ ਵੱਖ-ਵੱਖ ਵਿਕਾਸ ਕਾਰਜਾਂ ਨੂੰ ਲੈ ਕੇ ਕਰੋੜਾਂ ਰੁਪਏ ਪਿੰਡਾਂ ਦੀਆਂ ਪੰਚਾਇਤਾਂ ਨੂੰ ਵੰਡੇ ਜਾ ਰਹੇ ਆ ਸੋ ਉਸ ਕੜੀ ਦੇ ਵੱਜੋਂ ਅੱਜ 1 ਕਰੋੜ 35 ਲੱਖ ਰੁਪਏ ਦੀਆਂ ਗ੍ਰਾਂਟਾਂ ਲਗਭਗ 34 ਪੰਚਾਇਤਾਂ ਨੂੰ ਜਿਹੜੀਆਂ ਅੱਜ ਵੰਡੀਆਂ ਨੇ ਉਹ ਚਾਹੇ ਪਿੰਡਾਂ ਦੇ ਅੰਦਰ ਗੰਦੇ ਪਾਣੀ ਦੇ ਨਿਕਾਸੀ ਦਾ ਕੰਮ ਹੋਵੇ ਚਾਹੇ ਕੋਈ ਸਮਸਾਨ ਘਾਟ ਦੀ ਸਾਰੀ ਦਾ ਕੰਮ ਹੋਵੇ ਚਾਹੇ ਕੋਈ ਜੰਜ਼ ਘਰ ਦੀ ਸਾਰੀ ਦਾ ਕੰਮ ਹੋਵੇ ਵਾਟਰ ਸਪਲਾਈ ਦਾ ਕੰਮ ਹੋਵੇ ਡੀਪ ਬੋਰ ਦਾ ਕੰਮ ਹੋਵੇ ਸੋ ਵੱਖ-ਵੱਖ ਜਿਹੜੀਆਂ ਡਿਮਾਂਡਾਂ ਥੱਲੋਂ ਪੰਚਾਇਤਾਂ ਵੱਲੋਂ ਆਂਦੀਆਂ ਨੇ ਕਿਉਂਕਿ ਅਸੀਂ ਅੱਜ ਤੋਂ 4-5 ਮਹੀਨੇ ਪਹਿਲਾਂ ਸਾਰੀਆਂ ਪੰਚਾਇਤਾਂ ਨੂੰ ਬੁਲਾ ਕੇ ਇੱਕ-ਇੱਕਲੇ ਸਰਪੰਚ ਸਾਹਿਬ ਨੂੰ ਪੁੱਛਿਆ ਸੀ ਕਿ ਤੁਹਾਡੇ ਪਿੰਡ 'ਚ ਕਿਹੜੇ ਮਸਲੇ ਆ ਤੇ ਉਹਦੇ ਲਈ ਕਿੰਨੇ ਪੈਸੇ ਚਾਹੀਦੇ ਆ ਸੋ ਉਹ ਜੋ ਉਹਨਾਂ ਨੇ ਸਾਨੂੰ ਲਿਖਾਇਆ ਹੁੰਦਾ ਉਸ ਵਿੱਚੋਂ ਅਸੀਂ ਫਿਰ ਮਨ ਲੜੀਵਾਰ ਲੜੀਵਾਰ ਵਕ ਵਕ ਕੰਮਾਂ ਲਈ ਪੈਸੇ ਦਿੰਨੇ ਆ ਸੋ ਅੱਜ 34 ਪੰਚਾਇਤਾਂ ਨੂੰ 1 ਕਰੋੜ 35 ਲੱਖ ਰੁਪਏ ਦੀ ਗ੍ਰਾਂਟ ਤਕਸੀਮ ਕੀਤੀ ਆ ਸੋ ਮੈਂ ਇਹੀ ਕਵਾਂਗਾ ਕਿ ਬਹੁਤ ਵੱਡੇ ਪੇਮਾਨੇ ਤੇ ਸਾਡੇ ਹਲਕੇ ਦੇ ਅੰਦਰ ਵਕ ਵਕ ਕੰਮਾਂ ਲਈ ਪੰਜਾਬ ਸਰਕਾਰ ਵੱਲੋਂ ਪੈਸਾ ਆਇਆ ਜਾਓ ਸਕੂਲਾਂ ਦੇ ਤੁਸੀਂ ਦੇਖ ਲਓ ਕੋੜਾ ਰੁਪਈਆ ਸਕੂਲਾਂ ਲਈ ਆਇਆ ਚਾਹੇ ਰੋਡ ਜਿਸ ਨਾਲ ਅੱਜ ਬਣ ਰਿਹਾ ਸਾਡੇ ਹਲਕੇ ਦੇ ਅੰਦਰ ਇਤਿਹਾਸ ਵਿੱਚ ਕਦੇ ਇਦਾਂ ਦੇ ਰੋਡਾਂ ਦੇ ਉੱਤੇ ਕੰਮ ਹੀ ਨਹੀਂ ਹੋਏ 16 ਫੁੱਟ 18 ਫੁੱਟ ਰੋਡ ਬਣ ਰਹੇ ਆ ਸੋ ਅੱਜ ਵੀ ਮੈਂ ਤਿੰਨ ਰੋਡਾਂ ਦਾ ਹੋਰ ਦਗਾਟਨ ਕਰਨ ਲਈ ਜਾ ਰਿਹਾ ਸੋ ਲਗਾਤਾਰ ਹੋਰ ਵੀ ਪੈਸੇ ਕਾਫੀ ਆ ਰਹੇ ਹਾਡੇ ਹਲਕੇ ਨੂੰ ਸੋ ਮੇਰੀ ਬਸ ਸਰਪੰਚ ਸਭਾ ਨਾਲ ਅੱਗੇ ਹੀ ਬੇਨਤੀ ਆ ਇਸ ਪੈਸੇ ਨੂੰ ਜਲਦੀ ਤੋਂ ਜਲਦੀ ਖਰਚੋ ਜਿਹੜੀ ਪੰਚਾਇਤ ਸਭ ਤੋਂ ਪਹਿਲਾਂ ਖਾਤਾ ਖਾਲੀ ਕਰ ਗਿਆ ਜੀ ਉਹਨੂੰ ਦੁਬਾਰਾ ਜਲਦੀ ਅਸੀਂ ਪੈਸੇ ਦੇਵਾਂਗੇ ਔਰ ਬਿਨਾ ਕਿਸੇ ਪੱਕੇ ਪਾਤ ਦੇ ਚਾਹੇ ਸਰਪੰਚ ਕਿਸੇ ਵੀ ਪਾਰਟੀ ਧੜੇ ਦਾ ਹੋਵੇ ਸਾਡੇ ਲਈ ਕੋਈ ਸਵਾਲ ਨਹੀਂ ਹੈਗਾ ਅਸੀਂ ਦਿਲ ਖੋਲ ਕੇ ਹਰੇਕ ਨੂੰ ਗੱਲ ਨਾਲ ਲਾਣਿਆ ਹਰੇਕ ਨੂੰ ਪੈਸੇ ਦੇਣ ਦੀ ਕੋਸ਼ਿਸ਼ ਕਰਦੇ ਆ ਸੋ ਮੇਰੇ ਵੱਲੋਂ ਜਿਨ੍ਹਾਂ ਵਿਜਾਤਾ ਨੂੰ ਵੀ ਅੱਜ ਪੈਸੇ ਮਿਲੇ ਆ ਬਹੁਤ ਬਹੁਤ ਮੁਬਾਰਕਾਂ ਔਰ ਬਹੁਤ ਜਲਦੀ ਕੁਝ ਦਿਨਾਂ ਦੇ ਵਿੱਚ ਹੀ ਤੁਹਾਡੇ ਸਾਹਮਣੇ ਫਿਰ ਦੁਬਾਰਾ ਇੱਕ ਵੱਡੀ ਰਕਮ ਲੈ ਕੇ ਆਪਣੇ ਪਿੰਡ ਪਿੰਡ ਮਤਲਬ ਇਲਾਕੇ ਦੇ ਸਰਪੰਚ ਸਭਾਨਾਂ ਨੂੰ ਤੁਹਾਡੇ ਰੂਬਰੂ ਕਰਾਂਗੇ ਸੋ ਸਭ ਦਾ ਸ਼ੁਕਰੀਆ মিডিਏ ਦਾ ਵੀ ਸ਼ੁਕਰੀਆ ਤੁਸੀਂ ਲਗਾਤਾਰ ਸਾਡੇ ਹਲਕੇ ਦੇ ਵਿਕਾਸ ਕਾਰਜਾਂ ਨੂੰ ਕਵਰ ਕਰਦੇ ਹੋ ਸੋ ਮੇਰੇ ਵੱਲੋਂ ਸਾਰੀਆਂ ਪੰਚਾਇਤਾਂ ਨੂੰ ਬਹੁਤ ਬਹੁਤ ਧੰਨਵਾਦ